ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਇਹ ਪੱਪੂ ਲਾਰਤ ਓਏ। ਲਓ ਜੀ ਬਾਈ, ਇੱਕ ਮਸ਼ੀਨ ਤਾਂ ਚਲਾਤੀ 22 ਮਾਡਲ ਕੱਲ, ਬਾਕੀ ਹੁਣ ਏਸੀ ਵਾਲੀ ਚਲਾਉਣੀ ਆ ਨਾ, ਛਾਲਣੇ ਅੱਜ ਬਣ ਜਾਣੇ। ਬੰਨਣ ਦੇ ਬਾਅਦ ਕੱਲ ਨੂੰ ਮੈਂ ਕਾਲੇ ਸਰਪੰਚ ਦੀ ਮੱਕੀ ਉਹ ਪਰਾਂ ਵੱਢਣੀ ਆ, ਇੱਥੇ ਰਿਪੇਅਰਾਂ ਕਰੀਆਂ ਨਾ ਖੂਹ ਤੇ, ਇੱਥੇ ਲਾਗੇ ਵੱਢਣੇ ਆ। ਬਾਕੀ ਇਹਦੇ ਥ੍ਰੈਸ਼ਰ ਨੂੰ ਲੱਗੇ ਆ ਪਲੇਟਾਂ ਲਾਉਣ, ਕੰਪਨੀ ਚੋਂ ਬਈ ਪਲੇਟਾਂ ਲਿਆ ਤਾਂ ਮੈਂ ਕਿਹਾ ਚਲੋ ਨਾ ਹੈਗਾ ਟਾਈਮ, ਵੈਲਡਿੰਗ ਵੁਲਡਿੰਗ ਕਰ ਲੈਂਦੇ ਆ ਆਪੇ ਮੋਟਰ ਤੇ, ਵੈਲਡਿੰਗ ਸੈੱਟ ਆਪਣੇ ਕੋਲ ਹੈਗਾ। ਬਾਕੀ ਮੌਲੀ ਬਾਸਕਟ ਬੂਸਕਟ ਦਿਖਾ ਦੇ ਬਾਈ, ਪਾਤੀ ਬਾਸਕਟ, ਬਸ ਹੁਣ ਥ੍ਰੈਸ਼ਰ ਪਾਉਣਾ, ਕਟਰ ਦੀਆਂ ਵੇਟ ਕਰਦੇ ਆ ਹੁਣ ਤਾਂ ਵੀ ਕਦ ਆ ਜਾਵੇ। ਕਟਰ ਆਉਂਦੇ ਸਾਰੇ ਆਪਾਂ ਨੇ ਜਿਹਦੇ ਪਾ ਕੇ ਮਸ਼ੀਨ ਨਾ ਮੌਲੀ।
ਹਾਂਜੀ, ਹਾਂਜੀ।
ਕਿੱਲੀ ਦੱਬ ਦੇਣੀ ਬੱਪੂ, ਲਾ ਬਈ ਹੱਥ। ਮੈਂ ਕਿਹਾ ਵੀ ਲਾ ਦਈਏ ਪਲੇਟਾਂ ਬਾਈ ਨਾ, ਚਲੋ ਚੰਗੀਆਂ ਲੱਗਦੀਆਂ, ਦੂਈ ਤੇ ਹੁਣ ਲੱਗੀਆਂ ਹੋਈਆਂ ਆਪਣੀ ਤੇ ਨਾ, ਮੈਂ ਕਿਹਾ ਚਲੋ ਇਹਨੂੰ ਵੀ ਲਾ ਹੀ ਦਿੰਦੇ ਆ। ਕੰਪਨੀ ਦੇ ਗਗਨ ਬਾਈ ਨੇ ਦੇ ਦਿੱਤੀਆਂ ਨੇ, ਕਹਿੰਦਾ ਬਾਈ ਲੈ ਜਾ ਲਾ ਯਾਰ ਪਲੇਟਾਂ। ਮੈਂ ਕਿਹਾ ਚਲੋ ਲਾ ਲੈਂਦੇ ਆ। ਹੋਰ ਮੌਲੀ?
ਠੀਕ ਹੈ ਜੀ, ਠੀਕ ਆ।
ਕਿੰਨਾ ਕੁ ਰਹਿੰਦਾ ਅਜੇ ਕੰਮ ਬਾਈ?
ਬਸ ਥੋੜਾ ਹੀ ਰਹਿ ਗਿਆ ਜੀ।
ਰਾਤ ਬਾਈ 11-12 ਵਜੇ ਤੱਕ ਲੱਗੇ ਰਹੇ ਹੋਏ ਨਾ। ਖਚਾਈ ਕਰੀਏ ਰਾਤ ਦਾ ਕੰਮ ਦੀ। ਅੱਜ ਰੂਪੇ ਵਾਲੇ ਭੇਜੀ ਹੋਈ ਦੂਈ ਮਸ਼ੀਨ ਵੱਢਣ। ਇੱਥੇ ਮੱਕੀ ਦਾ ਅਚਾਰ ਪਾ ਕੇ ਮੌਲੀ।
ਹਾਂਜੀ, ਹਾਂਜੀ।
ਹਰਪ੍ਰੀਤ ਦੇ ਭੇਜੀ ਹੋਈ। ਪੱਤੀਆਂ ਕੰਪਨੀ ਚੋਂ ਲਿਆਂਦੀਆਂ ਠੀਕ ਰਹਿ ਗਈਆਂ ਨੇ, ਲੈ ਕਿ ਨਹੀਂ?
ਹਾਂਜੀ।
ਵਧੀਆ ਨਾਲੇ ਐਨ ਪੂਰੀ ਚੂੜੀ ਚਾੜੀ ਵਿੱਚੇ ਹੁੰਦੀ ਹੈ ਪੱਤੀ ਦੇ, ਇਹਦੇ ਕਸਣ ਨੂੰ ਪਲੇਟ ਦਿੱਕਤ ਨਹੀਂ ਆਉਂਦੀ ਫਿਰ। ਲਾਈਟ ਦੀ ਬੜੀ ਪ੍ਰੋਬਲਮ ਹੈ ਨਾ। ਪੱਪੂ ਕਿੱਦਾਂ? ਆ ਵਧੀਆ ਜੀ। ਮੌਲੀ ਪੁੱਛ ਪੱਪੂ ਦਾ ਹਾਲ ਚਾਲ ਬਾਈ।
ਹਾਂ ਜੀ ਪੱਪੂ ਸ਼ਰਮਾ ਜੀ।
ਹਾਂਜੀ, ਦੱਸੋ।
ਕੀ ਹਾਲ ਚਾਲ ਹੈ ਜੀ?
ਮਾੜੇ ਬੰਦੇ ਦਾ ਹੋਲਡਰ ਹੀ ਫੂਕੀ ਜਾਂਦਾ ਹੈ। ਵੇ ਪੜਾਕੇ ਮਾਰ ਗਿਆ ਹੋਲਡਰ।
ਫਿਰ ਫੁੱਕ ਗਿਆ ਜੀ?
ਹੋਰ ਯਾਰ, ਇਹ ਪਤਾ ਨਹੀਂ ਕਾਹਤੇ ਫੂਕੀ ਜਾਂਦਾ ਯਾਰ, ਕਿਆ ਚੱਕਰ ਹੈ ਇਹ? ਦੇਖੀ ਪੱਪੂ, ਟਾਈਟ ਕਰ ਇਹਨੂੰ ਪੂਰਾ। ਹਾਂ, ਪੂਰਾ ਟਾਈਟ ਕਰ ਦੇ ਨਟ। ਬਾਕੀ ਆ ਦੇਖ ਇੱਧਰ ਆ ਮੌਲੀ।
ਹਾਂਜੀ।
ਬਾਸਕਟ ਆ ਨਾ, ਪਹਿਲਾਂ ਮੈਨੂੰ ਐਂ ਦਾ ਮੈਂ ਕਿਹਾ ਯਾਰ ਕੋਈ ਮੰਨਾ ਪੁਰਾਣਾ ਮਾਡਲ ਆ ਵੀ ਹੋ ਨਾ ਕਦੇ ਸਿਆਪਾ ਕਰ ਦਈਏ ਵੀ ਬਾਸਕਟ ਆਵੇ ਨਾ ਕਿਤੇ, ਚਾਸੀ ਨੂੰ ਵੱਢ ਵਢਾਈਆ ਕਰਨਾ ਪਵੇ, ਪਰ ਆ ਗਈ।
ਹਾਂਜੀ, ਹਾਂਜੀ।
ਹੈਨਾ?
ਹਾਂਜੀ।
ਪਰ ਬਾਸਕਟ ਪੂਰੀ ਫਿੱਟ ਬਹਿ ਗਈ। ਸਟਾਪ ਬੱਕਰ ਉੱਪਰ ਐਨ ਕਰਕੇ ਇਹਦੇ ਨਾਲ ਰਾਤ ਇਹਦਾ ਬੈੱਡ ਪਾ ਗਏ ਤੇ ਬਾਈ ਰਾਤ 11 ਕਿੰਨੇ ਵੱਜ ਗਏ ਤੇ ਮੌਲੀ? 12 ਵਜੇ ਤਾਂ ਮੈਂ ਗਿਆ ਘਰ ਨੂੰ।
12, 12 ਇੱਕੇ ਵਜੇ ਸਮਝੋ।
ਹਾਂ, 12, 12:30 ਹੀ ਉਹ ਹਟਿਆ, ਜਾਣੀ ਇੱਕ ਵਾਰ ਰੋਟੀ ਰੂਟੀ ਖਾਂਦੇ ਨੂੰ ਵੱਜ ਗਿਆ। ਉਹਦੇ ਬਾਅਦ ਨਾ ਗੇਅਰ ਦੇ ਤਸੱਲੀ ਕਰਾ ਕੇ ਪੂਰਾ ਮੈਂ ਕਹਿੰਦਾ ਵੀ ਨਜ਼ਾਰਾ ਬੰਨਿਆ ਪਿਆ ਤਾ ਗੇਅਰ ਨੇ ਤਾਂ। ਬਾਕੀ ਐਕਸਲ ਵਾਲੀਆਂ ਕਪਲੀਨਾਂ ਜਿਹੜੀਆਂ ਪਈਆਂ, ਇਹੀ ਥੋੜੀਆਂ ਢਿੱਲੀਆਂ। ਇਹਦੇ ਬਾਅਦ ਬਾਈ ਕੱਲ ਵੀ ਸਮਾਨ ਵੀ ਲਿਆਂਦਾ ਇਹਦਾ, ਸਮਾਨ ਪਹਿਲਾਂ ਐਸਟੀਮੇਟ ਲਾਉਂਦੇ ਤੇ ਵੀ ਹਨਾ 10-20 ਕੁ ਹਜ਼ਾਰ ਦਾ ਆਉਣਾ ਹੈ, ਪਰ ਜਿਵੇਂ ਇਹਦੇ ਵਿੱਚ ਹੈ ਨਹੀਂ ਤਾਂ ਕੁਛ ਨਾ, ਨਟ ਬੋਲਟ ਹੋਰ ਬੈਲਟਾਂ ਬੋਲਟਾਂ ਨਾਪ ਕੇ ਹੀ ਲੈਂਦੇ ਆ। ਮੋਲੀ ਬੈਲਟਾਂ ਬਾਈ ਨੰਬਰ ਤਾਂ ਹੁਣ ਪਤਾ ਨਹੀਂਗਾ।
ਚਲੋ ਆ ਜਾਣੇ ਨੇ ਜੀ।
ਹੈਂ?
ਬੈਲਟਾਂ ਲੈ ਜੀ ਨਾਲ ਆਪਣੇ।
ਨੰਬਰ ਉਹਨੇ ਜਿਵੇਂ ਮੰਨ ਲਾ 30 ਇੰਚ ਦੀ ਬੈਲਟ ਹੋਈ, 30 ਇੰਚ ਬੈਲਟ ਹੋਈ ਤਾਂ ਉਹਨੇ C27 number belt ਦਿੱਤੀ ਹੈ, 3 ਇੰਚ ਛੋਟੀ ਕਰ ਕਰ ਦਿੱਤੀ ਹੈ। ਕਹਿੰਦਾ ਅਸੀਂ ਇੱਕ ਨੇ ਦਿੰਦੇ, ਸੈੱਟ ਆਉਂਦੀ ਹੈ।
ਬਾਲ ਪਤਾ ਲੱਗ ਜੂਗਾ, ਫਿਰ ਉੱਥੇ ਹੀ ਲਿਖ ਦੇਣਾ ਆਪਾਂ ਨੇ।
ਹਾਂ, ਬਾਕੀ ਤੇ ਗੈਰ ਡਰਮ ਵਾਲੀ ਪੁਲੀ ਹੈ ਨਾ, ਇਹ ਲਾਤੀ ਦੀ, ਇਹਦਾ ਕਰਤਾ ਰਾ ਗੈਰ ਡਰਮ ਦਾ ਕੰਮ ਓਕੇ। ਇਹ ਹੋਣ ਤੋਂ ਬਾਅਦ ਐਡ ਲੋਡਰ ਗਰੀਸ ਕਰਤੇ ਨੇ ਮੋਲੀ।
ਹਾਂ ਜੀ, ਹਾਂ।
ਇਹ ਗੇੜਾ ਪਤਾ ਨਹੀਂ ਕਰਦੇ ਟਾਈਟ ਜਿਹਾ ਆਉਂਦਾ, ਇਹਨੂੰ ਸੈਂਪਲ ਹੀ ਕਰੀ। ਪੱਪੂ ਦਾ ਗਾਣਾ ਬਲੋਰੇ ਭਾਰ ਆ, ਕਹਿੰਦਾ ਇਹ ਵੀ ਕਿਆ ਕਰੂੰ ਹੈ ਪੱਪੂ, ਇਹ ਬਲੋਰਾ ਹੀ ਬਲੋਰ ਭਾਰ ਆ, ਕਹਿੰਦਾ ਤਾਂ ਗੇੜਾ ਟਾਈਟ ਆਉਂਦਾ। ਬਾਕੀ ਹੋਰ ਤਾਂ ਇਹਦੇ ਤੁਹਾਨੂੰ ਪਤਾ ਹੀ ਆ ਨਾ, ਐਲੀਵੇਟਰ ਲਾਇਆ, ਇਹ ਲਾ ਕੇ ਹੁਣ ਬਸ ਪਲੇਟਾਂ ਦਾ ਹੀ ਕੰਮ ਆ। ਪਲੇਟਾਂ ਲੱਗ ਗਈਆਂ, ਲੱਗਣ ਤੋਂ ਬਾਅਦ ਹਨਾ ਥ੍ਰੈਸ਼ਰ ਪਾ ਕੇ ਇਹਦਾ, ਚੱਲਦੀ ਹੈ ਵੀਡੀਓ, ਥ੍ਰੈਸ਼ਰ ਪਾ ਕੇ ਪਾਉਣ ਦੇ ਬਾਅਦ ਫਿਰ ਇਹਦਾ ਬਾਈ ਮਹਾਰਾਜ ਰੱਖੇ ਸੁੱਖ, ਰੁਪਈਏ ਹੁਣ ਤੁਹਾਨੂੰ ਪਤਾ ਹੀ ਵੀ 40-50 ਹਜ਼ਾਰ ਦਾ ਸਮਾਨ ਸਮਾਨ ਆ ਗਿਆ, 11,000 ਦਾ ਟੂਲ ਆ ਗਿਆ, 12,000, 11, 11,500 ਦਾ ਖਰਚਾ ਬਹੁਤ ਹੋ ਗਿਆ। ਮਾਲਕ ਹੁਣ ਤਾਂ ਬਸ ਸਿਰ ਤੇ ਆਇਆ ਬਾਂਹ ਫੜ ਲਵੇ ਵੀ ਆ ਜਾ ਨਿੰਦਰਾ, ਚੱਕੀ ਚੱਲ ਕੰਮ ਨੂੰ। ਬਾਕੀ ਮੇਰਾ ਵੀਰ ਨਾ ਕੋਈ ਮੱਕੀ ਬਾਈ ਜਿੱਥੇ ਏਰੀਏ ਦੇ ਵਿੱਚ ਹੈ ਨਾ, ਇੱਧਰ ਨੂੰ ਬਿਆਸ ਜਾਂ ਹੋਰ ਕਿਤੇ ਵੀ, ਕਿਤੇ ਵੀ ਪੰਜਾਬ ਦੇ ਵਿੱਚ ਨਾ ਮੱਕੀ ਹੋਵੇ, ਵਧੀਆ ਟੱਕ ਹੋਵੇ ਇਕੱਠਾ, ਜਿਵੇਂ ਮੰਨ ਲਓ 60, 50, ਘੱਟੋ ਘੱਟ ਤਾਂ 50 ਕਿੱਲੇ ਦਾ ਬਾਈ ਚਾਹੀਦੀ ਆ ਨਾ, ਇੰਨੀ ਦੂਰ ਮਸ਼ੀਨ ਭਜਾਉਣੀ ਵੀ ਆ। ਵੀ ਉਹਦੇ ਬਾਅਦ ਹੋਵੇ ਕਿਤੇ ਤਾਂ ਮੇਰੇ ਜ਼ਰੂਰ ਮੇਰੇ ਨਾਲ ਕਨੈਕਟ ਕਰਿਓ। ਤਾਂ ਮੈਂ ਨੰਬਰ ਆਪਣਾ ਹਨਾ ਪੋਸਟਰ ਆਪਣਾ ਵੀਡੀਓ ਦੇ ਮੂਹਰੇ ਫਰੰਟ ਤੇ ਲਾ ਦਿੰਦਾ, ਉਹਦੇ ਆਪਣਾ ਕਨੈਕਟ ਕਰ ਲਿਓ, ਚਾਰ ਪਾਉਣਾ ਉਹ ਵੀ ਹਨਾ। ਬਾਕੀ ਦਾ ਟਾਇਰ ਮੋਲੀ, ਦੋ ਟਾਇਰ ਨਵੇਂ ਲਾਏ ਨੇ ਬਾਈ।
ਹਾਂਜੀ।
ਪਿੱਛੇ ਵਾਲੇ ਹਨਾ।
ਹਾਂ ਜੀ, ਹਾਂ।
ਜੈਕ ਨਵੇਂ ਲਿਆਂਦੇ ਕੱਲ੍ਹ। ਇਹ ਜੈਕ ਛੋਟੇ ਤੇ ਪਤਲੇ ਤੇ ਨਾ, ਮੈਨੂੰ ਐਂ ਤਾਂ ਮੈਂ ਮੱਕੀ ਵਾਲਾ ਕਟਰ ਝੂਟਾ ਮਾਰਦਾ ਬਾਈ ਯਾਰ, ਬੈਠਾ ਮੋਟਾ ਦੇ ਨਾ, ਉਹ ਨਾ ਕਿਤੇ ਗਰੀਬ ਮਾਰੇ ਹੋ ਜਵੇ, ਕਿਤੇ ਵੱਟ ਖਾ ਕੇ ਖੜ ਜਾਣ। ਜੈਕ ਲਿਆਂਦੇ 45 mm ਦੇ, ਜਿਹੜੇ ਕਰਤਾਰ ਨੂੰ ਆ।
ਹਾਂਜੀ, ਹਾਂਜੀ।
ਉਹ ਲਿਆਂਦੇ। ਬਾਕੀ ਹੁਣ ਲਾ ਕੇ ਕਰਕੇ ਦਾ ਨਾ ਕੰਮ ਆਪਣੇ ਥ੍ਰੈਸ਼ਰ ਨੂੰ ਲਾ ਕੇ ਪਲੇਟਾਂ, ਫਿਰ ਪਾਉਣੇ ਆ ਥ੍ਰੈਸ਼ਰ। ਸ਼ਾਇਦ ਅੱਜ ਮੇਰੇ ਹਿਸਾਬ 'ਚ ਤਾਂ ਲੀਵਰ ਅੱਜ ਲੱਗਣਾ ਚਾਹੀਦਾ। ਬਾਕੀ ਦੇਖਦੇ ਆ, ਮਾਲਕ ਦੀ ਮੌਜ ਆ, ਗਾਹਾਂ ਦਾ ਕਿਹਨੇ ਦੇਖਿਆ। ਚਲੋ ਮਿਲਦੇ ਆ ਜੀ ਫਿਰ। ਲਓ ਜੀ ਬਾਈ, ਥ੍ਰੈਸ਼ਰ ਨੂੰ ਲਾ ਕੇ ਪੱਤੀਆਂ ਪੁੱਤੀਆਂ ਨਾ ਕਰਕੇ ਐਨ ਸਿੱਧਾ ਪਾਤਾ ਮਸ਼ੀਨ ਦੇ ਵਿੱਚ, ਹੋ ਤਾਂ ਵੈਸੇ ਹਨੇਰਾ ਹੀ ਗਿਆ। ਬਾਕੀ ਪੱਪੂ ਬਾਈ, ਕਿੱਦਾਂ ਪੱਪੂ ਬਾਈ?
ਵਧੀਆ ਜੀ, ਵਧੀਆ।
ਹਾਂ, ਓਕੇ ਰਿਪੋਰਟ ਹੁਣ?
ਹਾਂ, ਓਕੇ ਜੀ।
ਬਾਕੀ ਬਾਈ ਪਲੇਟਾਂ ਲਾਤੀਆਂ ਥ੍ਰੈਸ਼ਰ ਨੂੰ ਹਨਾ। ਇਹਦੇ ਵਿੱਚ ਕੀ ਆ, ਜਿਹੜੀ ਛੱਲੀ ਆ ਨਾ, 12 ਹੀ ਨਹੀਂ, ਭਗਾ ਭਗਾ ਛੱਲੀਆਂ ਮਾਰਦੀਆਂ ਮਸ਼ੀਨ ਦੇ ਵਿੱਚ। ਇਹ ਆਪਾਂ ਏਸੀ ਵਾਲੀ ਦੇ ਵਿੱਚ ਵੀ ਪੱਪੂ ਲਾਉਣੀ ਆ ਬਾਈ ਹਨਾ। ਉਹਦੇ ਵਿੱਚ ਵੀ ਆਪਾਂ ਲਾਈਆਂ ਨਹੀਂ, ਲੱਗੀਆਂ ਨਹੀਂ ਤਾਂ ਪੱਤੀਆਂ ਲਿਆ ਕੇ ਨਾ, ਉਹਨੂੰ ਵੀ ਕਿਸੇ ਦਿਨ ਲਾਈਏ ਫੀਡਰ ਲਾ ਕੇ ਨਾ, ਕਰੀਏ ਉਹਦਾ ਵੀ ਕੰਮ ਹਨਾ।
ਬਾਕੀ ਇਹਦਾ ਬਾਈ ਇਹ ਫਾਇਦਾ ਹੁੰਦਾ ਨਾ, ਵਿੱਚ ਜਿਵੇਂ ਥ੍ਰੈਸ਼ਰ ਦੇ ਵਿੱਚ ਛੱਲੀ ਚੱਲ ਜਾਂਦੀ ਆ, ਇਹਦੇ ਵਿੱਚ ਜਾਂਦੀ ਨਹੀਂ ਹੈਗੀ। ਨਹੀਂ ਥ੍ਰੈਸ਼ਰ ਦੇ ਵਿੱਚ ਕਿਆ ਇੱਕ ਦੋ ਛੱਲੀ ਚੱਲ ਗਈਆਂ ਤਾਂ ਬੁੜਕ ਬੁੜਕ ਵੱਜਦੀਆਂ ਨਾ, ਕਦੇ ਉੱਪਰ ਵੱਜੀ, ਕਦੇ ਮੂਹਰੇ ਵੱਜੀ, ਕਦੇ ਪਿੱਛੇ ਵੱਜੀ ਜਾ ਕੇ। ਇਹਦੇ ਕਰਕੇ ਇਹ ਫਾਇਦਾ ਹੈ। ਬਾਕੀ ਇਹਦੀ ਬਾਸਕਟ ਬੰਨ੍ਹ ਕੇ ਹੈ ਨਾ ਮੂਹਰੇ, ਕਈ ਮੇਰੇ ਵੀਰੇ ਨਾ ਕਮੈਂਟ ਜਾਂ ਫੋਨ ਬਹੁਤ ਆਉਂਦੇ ਆ ਇਹ ਚੀਜ਼ ਦੇ, ਬਾਈ ਜੀ ਬਾਸਕਟ ਜ਼ਰੂਰ ਦੱਸਿਆ ਕਰੋ ਨਾ, ਦੱਸਿਓ ਵੀ ਕਿੱਥੇ ਬੰਨ੍ਹੀ ਆ ਤੁਸੀਂ। ਬਾਈ ਜਿਹੜੀ ਬਾਸਕਟ ਆ, ਆਪਾਂ ਮੂਹਰੇ ਤੇ ਬੰਨ੍ਹਦੇ ਆ ਇਹ 1.5 ਇੰਚੀ ਤੇ। ਆਹ ਦੇਖੋ, ਆਹ ਇੰਚੀ ਹੁੰਦਾ ਨਾ ਆਪਣਾ ਹਨਾ, ਇਹ ਆਹ ਬੰਨ੍ਹਤੀ ਜੀ 1.5 ਤੇ ਹਨਾ, ਇੰਚੀ ਛੋਟਾ ਮੇਰੇ ਹੱਥ ਦਾ ਹੈ ਵੈਸੇ। ਇਹ ਬੰਨ੍ਹੀ ਆਪਾਂ 1.5 ਤੇ, ਪਿੱਛੇ ਬੰਨ੍ਹੀ 1 ਇੰਚੀ ਤੇ, ਇੰਚੀ ਦੇ ਬਾਅਦ ਬੰਨ੍ਹ ਕੇ ਬਾਕੀ ਤੁਹਾਨੂੰ ਨਾ ਮੱਕੀ ਦੇ ਵਿੱਚ ਚੱਲਦੀ ਦਿਖਾ ਦਾਂਗੇ। ਪੱਪੂ ਬਾਈ, ਕਿੱਦਣ ਪਾਈਏ ਫਿਰ ਕਟਰ, ਮਹੂਰਤ ਕਿੱਦਣ ਕਰੀਏ?
ਕੱਲ ਨੂੰ ਕਰ ਲੈਂਦੇ ਆ।
ਹੈਂ?
ਕੱਲ ਨੂੰ ਕਰ ਲੈਂਦੇ ਆ।
ਕੱਲ ਨੂੰ ਆਪਣਾ ਕਟਰ ਜਾਣਾ ਆ ਮਿੱਤਰਾ, ਐਤਵਾਰ ਆ ਕੱਲ ਨੂੰ। ਕੱਲ ਨੂੰ ਪਾ ਕੇ ਕਟਰ ਆਪਾਂ ਨੇ ਇੱਥੇ ਕਾਲੇ ਸਰਪੰਚ ਦੇ ਵੱਢਣੀ ਆ। ਅੱਜ ਬਾਈ ਵੱਢੀ ਆ ਕੁਛ ਉੱਥੇ ਹਨਾ, ਇਹ ਵੱਢ ਕੇ ਫਿਰ ਆਪਾਂ ਨੇ ਮਹੂਰਤ ਇੱਥੇ ਹੀ ਵਿੱਚੇ ਚੈੱਕ ਕਰ ਲੈਣੀ ਆ, ਠੀਕ ਆ? ਹਾਂ, ਤਸੱਲੀ ਕਰਕੇ ਕੀ ਰਹਿੰਦੀ। ਬਾਕੀ ਇਹਦਾ ਗੇਅਰ ਓਕੇ ਤਾਂ, ਡੈਕਸ਼ਨਾਂ ਰਹਿੰਦੀਆਂ ਪੱਪੂ, ਡੈਕਸ਼ਨਾਂ ਬਾਈ ਜ਼ਰੂਰ ਚੈੱਕ ਕਰਨੀ ਹੈ ਹਨਾ। ਤੇਲ ਤੂਲ ਪੂਰਾ ਕਰਕੇ ਬਾਕੀ ਬਾਈ ਸ਼ਾਫਟ ਸ਼ੂਫਟ ਪਾ ਕੇ ਇਹਦੀ ਹੈ ਨਾ, ਐਲੀਵੇਟਰ ਦਿੱਤਾ ਤਾਂ ਲਾ, ਰਾਤ ਹਨੇਰਾ ਹੋ ਗਿਆ ਤਾਂ ਵੈਸੇ ਰਾਤ ਵੀ, ਲਾ ਕੇ ਐਲੀਵੇਟਰ ਐਨ ਪੂਰੀ ਤਸੱਲੀ ਕਰਾ ਕੇ। ਪੱਪੂ, ਐਲੀਵੇਟਰ ਕਿੰਨਾ ਕੁ ਭਾਰਾ ਤਾ ਓਏ? ਪਰ ਪੱਪੂ ਤਾਂ ਤੂੰ ਤਾਂ ਹੈ ਹੀ ਨਹੀਂ ਤਾਂ ਰਾਤ ਪਤੰਦਰਾ ਸੀ ਨਾ, ਛੇ ਸੱਤ ਬੰਦੇ ਦਾ ਐਲੀਵੇਟਰ ਚੜ੍ਹਾਇਆ, ਇੰਨਾ ਨਿੱਗਰ ਐਲੀਵੇਟਰ ਆ।
ਬਹੁਤ ਭਾਰੀ ਆ।
ਹੈਂ?
ਬਹੁਤ ਭਾਰੀ ਆ।
ਬਹੁਤ ਔਖਾ ਚੜ੍ਹਾਇਆ ਬਾਈ ਐਲੀਵੇਟਰ ਰਾਤ, ਪੁੱਛ ਕੇ ਦੇਖ, ਸਾਡਾ ਚੀਕਾਂ ਕਢਾਤੀਆਂ ਨੇ ਸਾਡੀਆਂ। ਬਾਕੀ ਤਾਂ ਸੈੱਟ ਆ ਸਾਰੀ ਨਾ ਹੁਣ, ਹੁਣ ਤਾਂ ਬਸ ਮਹਾਰਾਜ ਦਾ ਨਾਮ ਲੈਣਾ। ਲਿਆ ਕੇ ਬਾਈ ਸਮਾਨ ਲਿਆਂਦਾ, 50,000 ਦਾ ਸਮਾਨ ਦੇ ਲਾ ਪੱਪੂ ਹੀ ਆ ਜਾਂਦਾ ਹਨਾ। ਇਹ ਆ ਬਾਕੀ ਪੁਲੀ ਰਹਿ ਗਈ, ਇਹਦੇ ਸਵੇਰੇ ਰਿੰਗ ਲਿਆਉਣੇ ਆ, ਅੱਜ ਟਾਈਮ ਨੀ ਲੱਗਿਆ, ਜੇ ਦੂਈ ਮਸ਼ੀਨ ਚੱਲ ਪਈ ਉੱਧਰ ਉਲਝੇ ਰਹੇ। ਇਹ ਰਿੰਗ ਰੁੰਗ ਪਾ ਕੇ ਨਾ ਫਿਰ ਇਹਦੀ ਮੰਨ ਲਓ ਟੂਲ ਟਾਲ ਭਰਨੇ ਆ ਬਸ, ਹੋਰ ਕੰਮ ਕੋਈ ਨਹੀਂ ਹੈਗਾ। ਲੈ ਦੇਖੀ ਵੇ ਲੀਵਰ ਲਾ ਕੇ ਹੁਣ, ਹੈਂ? ਹੋਰ ਤਾਂ ਹੁਣ ਰਹਿੰਦਾ ਹੀ ਨਹੀਂ ਕੁਛ ਇਹਦਾ। ਆਹ ਚੈਨ ਪਾ ਲਾ ਪੱਪੂ ਅਸੈਂਬਲੀ ਵਾਲੀ। ਹੈਂ? ਪਰ ਹਜੇ ਬਾਊ ਰਿੰਗ ਲਿਆਉਣੇ ਆ, ਲੀਵਰ ਕਿੱਥੇ ਲੱਗਣਾ ਹੈ? ਰਿੰਗ ਲਿਆਉਣੇ ਆ ਯਾਰ ਹਜੇ। ਹਾਂ, ਚੈਨ ਪਾ, ਫਿਰ ਚੇਂਜਰ ਵੀ ਦੇਖਣਾ ਇਹਦਾ ਮਾੜਾ ਜਿਹਾ ਇੱਕ ਵਾਰ, ਚੰਗਾ। ਹਾਂ, ਚੇਂਜਰ ਚੂੰਜਰ ਇਹਦਾ ਬਾਈ ਇੰਜਣ ਦਾ ਕੱਢਤਾ ਤੇਲ ਸਰਵਿਸ ਕਰਨੇ ਵਾਸਤੇ। ਆਹ ਤੇਲ ਨਿਕਲਿਆ ਬਾਈ 02 ਚੋਂ। ਹੁੰਦਾ ਨਾ ਜੇ ਵੈਸੇ 12, 12.5 ਲੀਟਰ ਤੇਲ ਪੈਂਦਾ ਹੁੰਦਾ, 13 ਕੁ, 12.5, 13 ਕੁ, ਪਰ ਇਹ ਚੋਂ ਘੱਟ ਨਿਕਲਿਆ ਤੇਲ। ਬਾਕੀ ਦੇਖਾਂਗੇ ਹੁਣ ਆਪਣੇ ਹੱਥੀਂ ਸਰਵਿਸ ਕਰਕੇ ਨਾ, ਬੰਦੇ ਪਤਾ ਲੱਗ ਜਾਂਦਾ ਵੀ ਕਿੱਦਾਂ। ਬਾਕੀ ਚਿੱਟੀ ਪੁਲੀ ਨੂੰ ਪਾ ਤੇ ਬੈਰਿੰਗ, ਇਹਦੇ ਵੀ ਦੋ, ਇੱਕ ਬੈਰਿੰਗ ਟੁੱਟਿਆ ਹੋਇਆ ਤੇ ਇੱਕ ਨਵਾਂ ਤਾ, ਇਹਦਾ ਵੀ ਕਰਕੇ ਓਕੇ ਨਾ ਕੰਪਲੀਟ। ਬਾਕੀ ਇੱਧਰ ਵੀ ਬਰਮ ਬਰਮ ਪਾ ਤੇ, ਆਹ ਬੈਰਿੰਗ ਪਾ ਤੇ ਨਵੇਂ, ਰਬੜਾਂ ਨਵੀਆਂ ਪਾ ਤੀਆਂ। ਕਸਰ ਬਾਈ ਆਪਣੇ ਕਨੀ ਤੇ ਆਪਾਂ ਨੇ ਕੋਈ ਨਹੀਂ ਛੱਡੀ। ਕਿੱਦਾਂ ਉਸਤਾਦ? ਸਾਫ ਸਟੂਫ ਕਰਿਆ ਐਨ ਓਕੇ ਕਰਕੇ ਤੇਲ ਪਾਣੀ ਦੇ ਕੇ ਇਹਨਾਂ ਨੂੰ, ਮੈਂ ਕਹਿੰਦਾ ਵੀ ਸਵਾਦ ਆ ਗਿਆ। ਉਹ ਤੋਂ ਬਾਅਦ ਹਨਾ ਸੀਪਾਂ, ਕਈ ਵੀਰੇ ਵੀਡੀਓ 'ਚ ਪਿਛਲੀ 'ਚ ਕਮੈਂਟ ਕਰਦੇ ਬਾਈ 78 ਇੰਚ ਸੀਪਾਂ ਜਿਹੜੀਆਂ ਬਹੁਤ ਛੋਟੀਆਂ ਹਨਾ। ਹੁਣ ਕੀ ਕਰੀਏ ਵੀਰੇ, ਇਹਦਾ ਵਕਤ ਨੂੰ ਧੱਕਾ ਹੁੰਦਾ ਇੱਕ ਹਨਾ। ਚਲੋ ਹੈ ਤਾਂ ਸਾਨੂੰ ਪਤਾ ਵੀ ਛੋਟੀਆਂ, ਮਹਾਰਾਜ ਰੱਖੇ ਸੁੱਖ, ਛੋਟੀਆਂ ਨੇ ਬੱਲੇ ਬੱਲੇ ਕਰਾ ਦੇਣੀ ਬਾਈ। ਇਹਦੀ ਸੀਪ ਆ ਜਿਹੜੀ ਹੈ ਨਾ, ਉੱਪਰਲੀ ਹੈਗੀ 49 ਇੰਚ, ਥੱਲੇ ਵਾਲੀ ਹੈਗੀ 30 ਇੰਚ। ਇਹਦੇ ਛਾਲਣੇ ਆਪਾਂ ਬਣਾ ਲੈਣੇ, ਸੀਪਾਂ ਤਾਂ ਪੈਣੀਆਂ ਨਹੀਂ। ਬਾਕੀ ਕਈ ਵੀਰ ਆਪਣੇ ਨਾ ਛਾਲਣੇ ਵਾਲੇ ਕਮੈਂਟ ਕਰਦੇ ਆ ਬਾਈ ਛਾਲਣਾ ਜ਼ਰੂਰ ਦੱਸਿਓ ਵੀ ਕੈ ਨੰਬਰ ਪਾਉਂਦੇ ਆ। ਬਾਈ ਆਪਾਂ ਛਾਲਣਾ 5 ਸੂਤ ਦਾ ਪਾਉਂਦੇ ਆ, ਵਧੀਆ ਐਨ ਟੌਪ ਦੀ ਸਫਾਈ, ਔਰ ਪਿੱਛੇ ਦਾਣਾ ਦਾ ਮਤਲਬ ਹੀ ਨਹੀਂ ਹੈਗਾ ਵੀ ਮੱਕੀ ਦਾ ਚੱਲ ਜਾਵੇ। ਬਾਕੀ ਕਰਕੇ ਇਹਦਾ ਕੰਮ ਕਾਰ ਹਨਾ, ਲੀਵਰ ਲੂਵਰ ਲਾ ਕੇ। ਪੱਪੂ, ਹਵਾ ਵਾਲੀ ਟੈਂਕੀ ਹਵਾ ਬਣਾਉਂਦੀ ਹੈ ਇਹਦੀ। ਬਾਕੀ ਧੋਣੇ ਦੇ ਬਾਅਦ ਤਾਂ ਬਾਈ ਮਸ਼ੀਨ ਦੀ ਹੈ ਨਾ ਗੱਲ ਏ ਬਣ ਗਈ। ਚੈਨ ਪਾ ਲਾ, ਨਵੀਂ ਪਾਉਣੀ ਆ, ਨਵੀਂ ਪਾ ਲਾ, ਨਵੀਂ ਲਿਆਂਦੀ ਹੈ। ਦੇਖ ਤਾਂ ਚੈਨ ਠੀਕ ਆ, ਕੜੀ ਤਾਂ ਨੀ ਢਿੱਲੀ? ਪਾ ਲਾ ਫੇਰ, ਪਾ ਲਾ, ਪਾ ਲਾ ਫੇਰ, ਪਾ ਲਾ, ਕੋਈ ਗੱਲ ਨਹੀਂ, ਨਵੀਂ ਪਈ ਆ, ਜੇ ਕਿਤੇ ਦਿੱਕਤ ਦਿੰਦੀ ਆਪਾਂ ਜਦੇ ਠੋਕ ਦੇਣੀ ਚੱਕ ਕੇ। ਬਾਕੀ ਇਹ ਬੈਲਟਾਂ ਬੁਲਟਾਂ ਹੀ ਰਹਿਣੀਆਂ ਹੁਣ। ਬੈਲਟਾਂ ਦੇ ਬਾਪੂ ਨੰਬਰ ਦਾ ਬਾਈ ਪਤਾ ਨਹੀਂ, ਤਾਂ ਇੱਕ ਨੇ ਨਾਪ ਕੇ ਹੀ ਲਿਆਨੀ ਆ। ਹੁਣ ਜਿੱਥੇ ਨਾ ਨੰਬਰ ਉਹ ਪਊਗੀ ਬੈਲਟ, ਉੱਥੇ ਮਾੜਾ ਜਿਹਾ ਮਾਰ ਕੇ ਲਿਖ ਲਾਂਗੇ ਰੰਗ ਗੱਲ ਜਿੰਨੇ ਨੰਬਰ ਬੈਲਟ ਪਊਗੀ ਬਾਈ। ਤੁਹਾਨੂੰ ਪਤਾ ਨਾ ਕਿਤੇ ਲਿਆਉਣੀ ਪੈ ਜਾਵੇ, ਬੰਦਾ ਨੂੰ ਕੋਲ ਨਾ ਹੋਵੇ ਤਾਂ ਦਿੱਕਤ ਆ ਜਾਂਦੀ ਹੈ। ਬਾਕੀ ਰਹਿ ਗਏ ਇਹਦੇ ਟਾਇਰ। ਇਹ ਟਾਇਰ ਤਾਂ ਬਾਈ ਬਸ ਜਮੇ ਹੀ ਗਾਂਧੀ ਦੇ ਸਿਰ ਵਰਗਾ ਹੀ ਹੋਇਆ ਪਿਆ, ਗੋਲ ਹੋਇਆ ਪਿਆ। ਇਹਨੂੰ ਕੱਲ੍ਹ ਨੂੰ ਨਾ ਖੋਲ੍ਹ ਕੇ ਦੇਖਦੇ ਆ, ਟਰਾਲੇ ਦੇ ਜਿਹੜੇ ਆਉਣਗੇ ਉਹਨਾਂ 'ਚੋਂ ਕਰਾਂਗੇ ਐਡਜਸਟਮੈਂਟ। ਤੁਹਾਨੂੰ ਪਤਾ ਹੀ ਆ ਬਾਈ ਹਨਾ ਵੀ ਪੁਰਾਣੀ ਮਸ਼ੀਨ ਲਈ ਤੀ, ਥੋੜ੍ਹਾ ਜਿਹਾ ਰਿਪੇਅਰ ਰਿਪੂਰ ਕਰਕੇ ਵੀ ਇਹਦੇ ਪੈਸੇ ਪੂਸੇ ਦਿੱਤੇ। ਚਲੋ ਆਪਣੇ 'ਚ ਇੰਨੀ ਉਹ ਤਾਂ ਹੈ ਨਹੀਂ ਸੀ ਹਨਾ ਵੀ, ਫਿਰ ਵੀ ਚਲੋ ਮਹਾਰਾਜ ਨੇ ਕਿਰਪਾ ਕਰੀ ਵਧੀਆ। ਬਾਕੀ ਅੱਖਾਂ ਦੇ ਵਿੱਚ ਅੱਜ ਵੈਲਡਿੰਗ ਪਈ ਹੋਈ ਆ, ਬੁਰਾ ਹਾਲ ਆ, ਪੱਪੂ ਦੇ ਪਈ ਹੋਈ, ਮੇਰੇ ਹੀ ਪਈ ਹੋਈ ਆ। ਤੇ ਬਾਈ ਵੈਲਡਿੰਗ ਵੁਲਡਿੰਗ ਕਰੀ ਆ ਨਾ, ਥ੍ਰੈਸ਼ਰ ਨੂੰ 12 ਬੋਲ ਲਾਈਆਂ ਪੱਤੀਆਂ ਪੁੱਤੀਆਂ, ਉਹਦੇ ਕਰਕੇ ਥੋੜ੍ਹਾ ਜਿਹਾ ਕੰਮ ਜਿਹੜਾ ਨਾ ਵੈਲਡਿੰਗ ਪੈਣ ਕਰਕੇ ਖਰਾਬ ਜਿਹਾ ਹੁੰਦਾ। ਜੇ ਰਾਤ ਨੂੰ ਪਤਾ ਲੱਗੂ, ਮੇਰੇ ਅੱਜ ਪਈ ਆ, ਪੱਪੂ ਦੇ ਪਈ ਆ ਰਾਤ। ਬਾਕੀ ਜਿਹੜੇ ਮਈ ਦੇ ਆਪਾਂ ਹੁਣ ਕੱਲ੍ਹ ਨੂੰ ਇਹਦਾ ਕਟਰ ਜਾਣਾ ਆ, ਕੱਲ੍ਹ ਨੂੰ ਮੰਨ ਲਓ ਆਪਣੇ ਕੋਲ ਦੁਪਹਿਰੇ ਦਪੂਰੇ ਨੂੰ ਕਟਰ ਆਪਣੇ ਕੋਲ ਪਹੁੰਚ ਜਾਊਗਾ। ਕੱਲ੍ਹ ਨੂੰ ਇਹਦਾ ਲਾ ਕੇ ਲੀਵਰ ਲੂਵਰ, ਫੀਟਰ ਉਹਨਾਂ ਕੋਲੇ ਹੈ ਨਾ, ਫੀਟਰ ਵੀ ਆਜੂ ਕਰਕੇ ਓਕੇ ਕੰਮ ਹੈ ਨਾ। ਫਿਰ ਪਰਸੋਂ ਨੂੰ ਚਲਾ ਕੇ ਇਹਨੂੰ ਹਨਾ ਤੁਹਾਨੂੰ ਦਿਖਾ ਦਾਂਗੇ। ਬਹੁਤ ਮੇਰੇ ਵੀਰਾਂ ਨੂੰ ਹਨਾ ਬਾਹਰ ਤੋਂ ਮੈਨੂੰ ਕੱਲ੍ਹ ਇੱਕ ਰਾਤ ਫੋਨ ਆਇਆ, ਕਹਿੰਦਾ ਬਾਈ ਅਸੀਂ ਤਾਂ ਇਹ ਵੇਟ ਕਰਦੇ ਹਾਂ ਵੀ ਨਿੰਦਰ ਦੀ ਮਸ਼ੀਨ ਕਦੋਂ ਚੱਲੇ। ਕੱਲ੍ਹ ਨੂੰ ਵੀਰੇ ਚਲਾ ਦਾਂਗੇ ਵੀ ਇੱਧਰ ਨੂੰ ਆਪਣੇ ਦੇਖਦੇ ਆ, ਏਰੀਆ ਵੀ ਲੱਭਦੇ ਆ ਕੋਈ ਹਨਾ, ਸਾਈਡ ਜਿਹੇ ਨੂੰ ਚੱਲਦੇ ਆ ਵੀ ਆਪਾਂ ਉਰੇ ਦੋ ਮਸ਼ੀਨਾਂ ਦਾ ਬਾਈ ਕੰਮ ਉਰੇ ਚੱਲੀ ਜਾਣੀਆਂ, ਕਿਤੇ ਸਾਈਡ ਲਾਗੇ ਲਾਉਣੇ ਕਿਤੇ ਕਰ ਲਾਂਗੇ, ਜਾਂ ਫਿਰ ਇਹਨੂੰ ਰਾਜੂ ਨੂੰ ਛੱਡੂੰਗਾ, ਨਹੀਂ ਫਿਰ ਮੈਂ ਆਪ ਰਹੂੰਗਾ ਨਾ ਬਾਈ। ਤੁਹਾਨੂੰ ਪਤਾ ਵੀ ਆਪਣਾ ਕੰਮ ਵੀ ਨਵਾਂ ਹੈ ਨਾ, ਏਰੀਆ ਵੀ ਨਵਾਂ, ਆਪਾਂ ਵੀ ਚਲੋ ਮਸ਼ੀਨ ਵੀ ਫਸਟ ਟਾਈਮ ਚਲਾਉਣੀ ਹੈ ਨਾ ਫੀਲਡ ਦੇ ਵਿੱਚ, ਤਾਂ ਵਧੀਆ ਕੰਮ ਕਰੇ, ਕਿਸੇ ਜ਼ਿਮੀਂਦਾਰ ਦਾ ਬਾਈ ਨੁਕਸਾਨ ਨਾ ਹੋਵੇ। ਆਪਾਂ ਤਾਂ ਇਹ ਚੀਜ਼ ਤੇ ਬਹੁਤ ਚੱਲਦਾ ਮੈਂ ਤਾਂ। ਬਾਕੀ ਤੁਹਾਨੂੰ ਪਤਾ ਹੀ ਆ ਨਾ, ਆਪਣੀ ਰਿਪੇਅਰ ਕਰੀ ਕਦੇ ਮਹਾਰਾਜ ਨੇ ਪਿੱਠ ਤਾਂ ਲੱਗਣ ਨਹੀਂ ਦਿੱਤੀ। ਬਾਕੀ ਹੁਣ ਪੁਰਾਣੀ ਮਸ਼ੀਨਰੀ ਆ ਨਾ, ਮਾੜਾ ਮੋਟਾ ਚਲੋ ਇਹਦੇ ਵਿੱਚ ਹੁੰਦਾ ਹੀ ਰਹਿੰਦਾ। ਆਪਾਂ ਵੀ ਕਿਹੜਾ ਬਾਈ ਹੈ ਨਾ ਐਡੇ ਵੀ ਨਸ ਵਾਲੇ ਹੀ ਆ ਵੀ ਜਿਹੜਾ ਇੱਕ ਵਾਰ ਹੱਥ ਲਾ ਤਾ ਤਾਂ ਹੋਣਾ ਹੀ ਨਹੀਂ ਹੈਗਾ ਕੁਛ। ਹਾਂ ਬਾਪੂ, ਠੀਕ ਆ? ਵੈਲਡਿੰਗ ਵੁਲਡਿੰਗ ਹੁਣ ਤੇਰੇ ਪੈ ਗਈ ਜਿਹੜੀ? ਹੈਂ? ਗੋਲੀ ਮੰਗਾਈ ਆ ਅੰਕਲ ਤੇ, ਮੈਂ ਅੰਕਲ ਕਹਿੰਦਾ ਲਿਆ ਦਿੰਦਾ। ਹੈਂ? ਜੈਕ ਲਿਆਂਦੇ ਬਾਈ ਇਹਦੇ, ਫੀਡਰ ਜੈਕ ਨਵੇਂ। ਇਹ ਆਪਣੇ ਹੈਗੇ ਤੇ ਨਾ ਪਤਲੇ ਤੇ, ਮੈਂ ਕਿਹਾ ਯਾਰ ਮੱਕੀ ਵਾਲਾ ਕਟਰ ਕਿਤੇ ਹੋਰ ਨਾ ਝੂਟਾ ਝਾਟਾ ਮਾਰ ਕੇ ਨਾ ਕੰਮੇ ਲਫੜਾ ਹੀ ਹੋ ਜਾਵੇ ਕੋਈ ਪਹਿਲੇ ਉਹਦੇ ਵਿੱਚ ਮਹੂਰਤ 'ਚ। ਤੁਹਾਨੂੰ ਪਤਾ ਵੀ ਮੱਕੀ ਵਾਲਾ ਕਟਰ ਭਾਰਾ ਹੁੰਦਾ। ਚਲੋ ਬਾਕੀ ਪਲੇਟਾਂ ਪਲੂਟਾਂ ਆਪਣੀਆਂ ਲਾ ਕੇ ਸੈੱਟ ਹੋਇਆ ਕੰਮ। ਉਹਦੇ ਬਾਅਦ ਬਲੋਅਰ ਬਲੂਰ ਬਾਈ ਸਾਰਾ ਇਹਦਾ ਨਵੇਂ ਮਾਡਲ ਵਾਂਗੂ ਨਾ ਕਹਿ ਦਈਏ ਆਪਾਂ ਵੀ ਲੱਗਿਆ ਹੋਇਆ। ਬਾਕੀ ਦੇਖਦੇ ਆ, ਆਉਂਦੇ ਆ ਮੋਲੀ ਹੋਣੀ ਅੱਜ ਉੱਧਰ ਮਸ਼ੀਨ ਚੱਲਦੀ ਆ। ਆਪਣੀ ਮਸ਼ੀਨ ਇੱਕ ਨਾ ਦੂਈ ਪੁਰਾਣੀ 22 ਮਾਡਲ, ਉਹ ਰੂਪੇ ਵਾਲ ਗਈ ਹੋਈ ਆ ਅੱਜ ਵੱਢਣ, ਕੱਲ੍ਹ ਦੀ ਗਈ ਹੋਈ ਆ। ਅੱਜ ਮੈਨੂੰ ਲੱਗਦਾ ਵੀ ਨਿਬੜ ਜੂਗਾ, ਆ ਜਾਣਗੇ। ਮੌਲੀ ਵੀ ਨਾਲੇ ਭੇਜਿਆ ਫਿਰ ਨਾ, ਰਾਜੂ ਵੀ ਇਕੱਲਾ ਬਾਈ ਔਖਾ ਹੋ ਜਾਂਦਾ ਇਕੱਲੇ ਬੰਦੇ ਨੂੰ ਨਾ ਮੱਕੀ ਦੇ ਵਿੱਚ। ਇੱਕ ਗਰਮੀ ਬਹੁਤ ਆ ਬਾਈ, 40-50 ਦਾ, ਕੱਲ੍ਹ ਨੂੰ 50 ਦਾ ਟੈਂਪਰੇਚਰ ਆ। 50 ਦੇ ਟੈਂਪਰੇਚਰ ਦੇ ਵਿੱਚ ਮੱਕੀ ਵੱਢਣੀ ਬਾਈ ਬਹੁਤ ਕਹਿੰਦੀ ਹਾਰਡ ਵਰਕ ਕਹਿੰਦੇ ਆ ਇਹਨੂੰ, ਫੁੱਲ ਹਾਰਡ ਵਰਕ, 100 ਹਾਰਡ ਵਰਕ ਵੀ ਉਹ ਹਾਰਡ ਵਰਕ ਆ ਵੀ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਨਾ ਕੰਬਾਈਨ ਚਲਾਉਣੀ। ਸਭ ਤੇ ਬਾਈ ਗਰਮੀ ਵਾਲਾ ਸੀਜ਼ਨ ਮੱਕੀ ਦਾ, ਕਿਉਂ ਇੱਕ ਚਲੋ ਮਾੜੀ ਮੋਟੀ ਹਵਾ ਤਾਂ ਲੱਗਦੀ ਰਹਿੰਦੀ, ਉੱਧਰ ਤੇ ਇੱਧਰ ਵੀ ਮੱਕੀ ਆ ਜਾਂਦੀ, ਇੱਧਰ ਵੀ ਮੱਕੀ ਆ ਜਾਂਦੀ, ਵਿਚਾਲੇ ਬੰਦਾ ਮਸ਼ੀਨ ਫਸ ਜਾਂਦੀ ਆ, ਬੜਾ ਔਖਾ ਕੰਮ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।